ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਾਂ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਜਾਂ ਦੁੱਧ ਬਾਅਦ ਕਿੰਨਾ ਉਹ ਵੀ ਪੁੱਛਾਂਗੇ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਤੇ ਚਵਾਈ ਤੁਹਾਨੂੰ ਕਰਕੇ ਦਿਖਾ ਦਿਆਂਗੇ। ਆਜੋ ਵੀਰੇ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ,
ਹਾਂਜੀ ਹਾਂਜੀ। ਤਿਹੱਤਰ ਚਾਰ ਸੌ ਅੱਠ ਤਰਤਾਲੀ ਨੌ ਸੌ ਅੱਠ।
ਦੁਬਾਰਾ ਬੋਲੀ।
ਤਿਹੱਤਰ ਚਾਰ ਸੌ ਅੱਠ ਤਰਤਾਲੀ ਨੌ ਸੌ ਅੱਠ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਰਾਮਪੁਰਾ ਫੂਲ, ਨੇੜੇ ਆਪਣੇ ਇਧਰਲੇ ਭਾਈ ਭਾਈ ਰੂਪਾ ਆ ਗਿਆ।
ਸੇਲਵਰਾਹ ਵੀ, ਬਠਿੰਡਾ ਪੈਂਦਾ ਜੀ। ਹਾਂਜੀ। ਹਾਂਜੀ।
ਅੱਛਾ, ਨੇੜੇ ਆਪਣੇ ਰਹਿ ਗਿਆ ਭਾਈ ਰੂਪਾ, ਵੱਡਾ ਪਿੰਡ ਹਨਾ।
ਹਾਂ ਹਾਂਜੀ।
ਤੇ ਕਿਹੜਾ ਸੂਆ ਸੂਈ ਹੈ ਬਾਈ ਜੀ?
ਤੀਜਾ ਸੂਆ ਸੂਈ ਹੈ ਵੀ ਆਪਣੇ ਕੋਲ।
ਤੀਜਾ ਸੂਆ ਸੂਈ ਆ।
ਹਾਂ
ਤੇ ਦੂਜੇ ਸੂਏ ਫਿਰ ਕਿੰਨਾ ਦੁੱਧ ਕੱਢਿਆ ਵਾ ਇਹਦਾ?
ਵੀ ਚੌਦਾਂ ਤੋਂ ਪਲੱਸ ਸੀਗਾ।
ਐਤਕੀ ਕਿੰਨਾ ਦੇ ਦੂਗੀ?
ਬਸ ਚੌਦਾਂ ਹੀ ਕਹਿ ਕੇ ਦੇਵਾਂਗੇ ਆਪਾਂ।
ਕਿੰਨੇ ਦਿਨ ਹੋਇਆ ਸੂਈ ਨੂੰ ਹੁਣ?
ਸੂਈ ਨੂੰ ਬਈ ਛੇਵਾਂ ਦਿਨ ਇਹਨੂੰ ਤੇ ਬਾ ਹਾਂ, ਗਿਆਰਾਂ ਲੀਟਰ ਦੁੱਧ ਤਿਆਰ ਹੈ ਜੀ ਥੱਲੇ ਅੱਜ।
ਛੇਵਾਂ ਦਿਨ। ਓਕੇ, ਗਿਆਰਾਂ ਲੀਟਰ ਦੇ ਮਗਰ ਆ ਗਿਆ ਕੱਟਾ। ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂਜੀ।
ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ਼ ਆ ਗਈ। ਬਾਕੀ ਦੀ ਗੱਲ ਚੰਗੇ ਕੱਦ ਕਾਠ ਚੰਗੇ ਚ ਆ ਗਈ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਕੱਦ ਦੀ, ਵੱਡੇ ਸਾਈਜ਼ ਚ ਆ ਗਈ।
ਹਾਂਜੀ। ਹਾਂਜੀ।
ਧਾਰਾਂ ਧੂਰਾਂ ਬਾਈ ਕਹਿੰਦੇ ਜਮਾ ਓਕੇ ਆ, ਦੋ ਮਿੰਟਾਂ ਚ ਚੋ ਕੇ ਉੱਠ ਖੜਾਂਗੇ ਥੱਲੇ। ਆਇਓ ਵੀਰੇ, ਲਿਆਓ।
ਆਲਰੇਡੀ ਤੇ
ਆ ਦੇਖੋ ਸਾਈਜ਼ ਦੇਖੋ, ਮਗਰ ਮੇਲ ਕਾ ਕੱਟਾ, ਘਰ ਦੀ ਝੋਟੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ। ਆ ਕਰੋ ਚੈੱਕ, ਥਣ ਹਵਾਨਾ ਚੰਗਾ ਜੀ। ਬਾਕੀ ਸਵੇਰ ਆਪਾਂ ਚਵਾਈ ਦੇ ਟਾਈਮ, ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਸੋਲਾਂ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਨੂੰ ਜੀ। ਛੱਡੋ ਫਿਰ ਬੱਚਾ ਵੀਰੇ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਪਸਮ ਲਈ ਆ।
ਪਾਸਮ ਤਾਂ ਬਈ ਇਹ ਦੋ ਮਿੰਟਾਂ ਦੇ ਬਾਅਦ, ਦੋ ਮਿੰਟ, ਹਾਂ, ਮਿੰਟ ਦੇ ਅੰਦਰ ਅੰਦਰ ਬਸ ਬਈ ਲਾ ਦੇਣੀ।
ਓਕੇ, ਸਾਰੇ ਪਾਸੇ ਓਕੇ ਆ, ਬੇਫਿਕਰ ਰਵੇ ਬੰਦਾ ਕੋਈ। ਠੀਕ ਹੈ ਜੀ। ਆਹ ਦੇਖੋ ਵੀਰੋ, ਬੱਚਾ ਬੰਨ ਲਿਆ, ਆਪਾਂ ਬੈਠ ਵੀਰੇ ਥੱਲੇ। ਚੰਗੀ ਹੈ ਜੀ, ਬਾਕੀ ਥਣ ਭਾਂਡੇ ਦੀ ਵੀ ਸਾਫ਼ ਆ। ਬੈਠੋ ਜੀ ਥੱਲੇ। ਧਾਰਾਂ ਧੂਰਾਂ ਤੁਹਾਨੂੰ ਸਾਰੀਆਂ ਚੈੱਕ ਕਰਾ ਦਿਆਂਗੇ, ਬਾਕੀ ਚਵਾਈ ਕਰਕੇ ਦਿਖਾ ਦਿਆਂਗੇ, ਜਿੰਨਾ ਕੁ ਥੱਲੇ ਇਹਦੇ ਓਨਾ ਕੱਢ ਕੇ ਦਿਖਾ ਦਿਆਂਗੇ। ਆਹ ਦੇਖੋ ਵੀਰੋ, ਆਹ ਦੇਖੋ ਵੀਰੋ, ਚਵਾਈ ਚ ਵੀ ਫਿਰ ਇੱਕ ਨੰਬਰ ਆ ਗਈ ਹਨਾ। ਚਵਾਈ ਚ ਵੀ ਭੋਰਾ ਵੀ ਨੁਕਸ ਨਹੀਂ, ਓਕੇ। ਧਾਰ ਧੂਰ ਜਮਾ ਓਕੇ ਆ। ਬਾਕੀ ਦੁੱਧ ਵਾਲੀ ਪੱਕੇ ਤੇ ਫਿੱਟ ਫਾਟ ਹਵਾਨੇ ਦੀ ਆ ਹਨਾ। ਐਤਕੀ ਫਿਰ ਕਿੱਥੋਂ ਤਾਈਂ ਆਪਾਂ ਉਮੀਦ ਲਾ ਸਕਦੇ ਵੀਰੇ?
ਕੋਈ ਪੰਦਰਾਂ ਕੋਈ ਤੇ ਆਪਾਂ ਚੌਦਾਂ ਦੇ।
ਓਕੇ, ਗਿਆਰਾਂ ਦੇ ਤਾਂ ਗਈ ਪਈ ਆ, ਹਜੇ ਤਾਂ ਮੈਲਾ ਮਾਰਨਾ ਇਹਨੇ, ਸਾਫ਼ ਹੋਣਾ ਜਦੋਂ ਨੂੰ।
ਹਾਂ ਹਾਂ
ਤੇ ਖਾਣ ਪੀਣ 'ਚ ਵੀਰੇ ਕਿਵੇਂ ਆ?
ਹਾਂ।
ਬਹੁਤ ਸਿੱਟੀ ਚੱਲ।
ਹਾਂਜੀ।
ਓਕੇ, ਖਾਣ ਪੀਣ 'ਚ ਬਾਈ ਕਹਿੰਦਾ ਪੂਰੀ ਓਕੇ ਆ, ਬਹੁਤ ਸਿੱਟੀ ਚਲੋ, ਕੋਈ ਪਰਵਾਹ ਨਹੀਂ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਸਾਈਜ਼ ਦੀ ਨਹੀਂ ਇਹਦੇ ਵਿੱਚ ਕਮੀ, ਵੱਡੇ ਸਾਈਜ਼ ਦੀ ਆ ਗਈ ਜੀ ਤੇ ਚੰਗੀ ਬਰੀਡ ਤਿਆਰ ਕਰਨ ਵਾਲੀ ਆ ਗਈ ਘਰੇ। ਠੀਕ ਆ, ਫਿਰ ਐਤਕੀ ਨੀਲੀ ਰਾਵੀ ਦਾ ਭਰਾਤਾ ਸੀਗਾ। ਓਕੇ ਓਕੇ, ਤੇ ਆਪ ਆ ਗਈ ਮੋਹਰਾ ਚ।
ਬੱਚਾ ਬਹੁਤ ਸੋਹਣਾ।
ਤੇ ਪਿੱਠ ਪੁੜੇ ਦੀ ਬਣਤਰ ਜੇ ਆਪਾਂ ਗੱਲ ਕਰ ਲਈਏ, ਚੰਗੀਆਂ ਚ ਆਉਂਦੀ ਹੈਗੀ। ਤੇ ਚਵਾਈ ਦੇਖੋ ਤੁਸੀਂ, ਮੋਟੀ ਮੋਟੀ ਚਵਾਈ ਹੈ, ਕੋਈ ਥਣ ਚ ਫਾਲਟ ਨਹੀਂ, ਐ ਨਹੀਂ ਵੀ ਕੋਈ ਝੂਠੀ ਜਾਊ ਹਨਾ ਵੀਰੇ। ਕਰੀ ਚੱਲਿਓ ਚੈੱਕ ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫਿਰ ਬਾਈਆਂ ਨੂੰ ਲਾ ਲਿਓ ਫੋਨ, ਕਿਉਂਕਿ ਜਮਾਂ ਗਾਰੰਟੀ ਵਾਲਾ ਕੰਮ ਆ। ਬਾਈਆਂ ਨੇ ਆਫ ਕੈਮਰਾ ਗੱਲ ਆਪਾਂ ਕਰੀਏ, ਕਹਿੰਦੇ ਵੀ ਬਾਰਾਂ ਆਪਾਂ ਗਿਆਰਾਂ ਕਹਿਣਾ, ਠੀਕ ਆ ਜੀ। ਬਾਕੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਜਾਣਾ, ਜਿੰਨੀ ਵੀ ਗੱਲ ਆ ਤੁਹਾਡੇ ਸਾਹਮਣੇ ਆਪਾਂ ਦੁੱਧ ਕੱਢ ਕੇ ਦਿਖਾ ਦੇਣਾ। ਤੇ ਚਵਾਈ ਨੂੰ ਆਪਾਂ ਰਾਤ ਕਿੰਨੇ ਵਜੇ ਚੋਈ ਵੀ ਆ?
ਰਾਤ ਵੀ ਸੀ।
ਛੇ ਵਜੇ, ਆਪਾਂ ਘੰਟਾ ਕੁ ਲੇਟ ਆ ਹਨਾ ਹੁਣ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਕੀ ਦੀ ਗੱਲ ਸਿੱਧੇ ਤੇ ਸਾਊ ਤੇ ਸਾਫ਼ ਬੰਦੇ ਆ ਜੀ ਜਮਾਂ, ਜਿੰਨਾ ਕੋਈ ਝੋਟੀ ਖੜੀ ਆ। ਆਨਲਾਈਨ ਮੰਗਾਉਣੀ ਉਹ ਤੁਹਾਡੀ ਸਿਰਦਰਦੀ ਹੈ, ਚੋ ਕੇ ਲੈ ਜਾਣੀ ਤੁਹਾਡੀ ਸਿਰਦਰਦੀ ਹੈ, ਸਾਰੀ ਜ਼ਿੰਮੇਵਾਰੀ ਤੁਹਾਡੀ ਹੈ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਆਹ ਦੇਖੋ ਚਵਾਈ ਚੂਈ ਇੱਕ ਨੰਬਰ ਆ। ਬਾਕੀ ਦੀ ਗੱਲ ਬਾਲਟੀ ਭੱਜੀ ਆਉਂਦੀ ਆ ਤਾਂ ਨੂੰ। ਆਹ ਦੇਖੋ ਜੀ,
ਬਸ ਜਿੰਨਾ ਆਪਾਂ ਕਹੀਏ ਤਾਂ ਮਤਲਬ ਘੱਟ ਨਹੀਂ।
ਉਹ ਉਦੋਂ ਘੱਟ ਨਹੀਂ, ਤਾਂ ਹੀ ਤਾਂ ਫਿਰ ਦੁੱਧ ਕੱਢਣ ਦੀ ਜ਼ਰੂਰਤ ਰੱਖੀ ਆ ਵੀ ਆਪਾਂ ਬਾਈ ਕੱਢ ਕੇ ਦਿਖਾ ਦਿੰਦੇ ਆ ਹਨਾ। ਜੇ ਆਪਣੇ ਬਾਲਟੀ ਕਿੰਨੇ ਕਿਲੋ ਵਾਲੀ ਹੈ?
ਬਾਹਰ
ਓ ਠੀਕ ਆ, ਕਿਉਂਕਿ ਬਾਲਟੀ ਵੱਡੀ ਹੋਈ ਆ, ਕੋਈ ਐ ਨਹੀਂ ਵੀ ਛੋਟੀ ਜਿਹੀ ਲੈ ਕੇ ਬਹਿ ਗਏ।
ਹੈਗੀ ਆ।
ਤੇ ਅੱਧੋਂ ਜ਼ਿਆਦੇ ਹਜੇ ਕਰਤੀ ਐ ਨਹੀਂ ਬੱਚੇ ਨੂੰ ਕੁਛ ਨਹੀਂ ਆਪਾਂ ਛੱਡਿਆ, ਭਾਈ ਆ ਭਾਵੇਂ ਚੌਂਗਾ ਹੋਵੇ ਨਾ ਪਹਿਲਾਂ, ਕਿਉਂਕਿ ਚਵਾਈ ਦਿਖਾਉਣੀ ਹੈ। ਬਾਕੀ ਪਿੰਡ ਸੇਲਵਰਾਹ ਤੋਂ, ਜ਼ਿਲ੍ਹੇ ਬਠਿੰਡੇ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਇੱਧਰਲੇ ਪਾਸੇ ਜੇ ਰਾਮਪੁਰੇ ਵਾਲੇ ਪਾਸੇ ਆਵਾਂਗੇ ਤਾਂ ਇੱਧਰ ਰੋਡ ਦੇ ਉੱਤੋਂ ਕੌਲੋਕੇ ਤੋਂ ਇੱਧਰ ਨੂੰ ਮੁੜੂਗੀ ਸੜਕ।
ਕਾਲ
ਜੇ ਭਾਈ ਰੂਪੇ ਵਾਲੇ ਪਾਸੇ ਆਉਣਾ ਤਾਂ ਭਾਈ ਰੂਪੇ ਤੋਂ ਸਿੱਧੀ ਸੜਕ ਆਉਂਦੀ ਆ ਬਾਗੀ ਦੇ ਸਕੂਲ ਕੋਲੋਂ ਹਨਾ। ਤੇ ਜੇ ਇੱਧਰੋਂ ਕੋਈ ਮਿਰਜੇ ਕਿਤੇ ਅਲਪੁਰੇ ਨੂੰ ਆਉਂਦਾ, ਇੱਧਰੋਂ ਵੀ ਆ ਸਕਦਾ ਗਾ। ਚਾਰ ਚੁਫੇਰੋਂ ਇਹ ਵਿਚਾਲੇ ਜੇ ਆ ਗਿਆ
ਆਪਾਂ ਨੂੰ ਭਗਤਾ ਭਾਈ।
ਭਗਤ ਭਾਈ ਰਾਮਪੁਰਾ ਮੰਡੀ ਨੇੜੇ ਆ, ਪਸ਼ੂ ਮੰਡੀ ਹਨਾ। ਓਕੇ ਜੀ, ਚਵਾਈ ਚੁਬਈ ਦੀ ਇੱਕ ਨੰਬਰ, ਛੇ ਦਿਨ ਕਨਫਰਮ ਸੂਈ ਨੂੰ ਹੋਇਆ ਸੇਮ ਹਨਾ। ਦੁੱਧ ਫਿਰ ਬਣਿਆ ਹੀ ਆ ਹੁਣ ਤਾਂ।
ਹਾਂਜੀ, ਠੀਕ ਉਹ ਪਾਇਆ ਤਿਆਰ।
ਓਕੇ ਜੀ, ਚਵਾਈ ਚਬੂਈ ਤਾਂ ਫਿਰ ਐਂ ਨਹੀਂ ਗੱਲ ਹੈਗੀ ਬੰਦਾ ਅੱਕ ਜੂ ਥੱਲੇ ਹਨਾ।
ਜਵਾਈ ਦਾ ਜਿਵੇਂ।
ਓਕੇ, ਚੀਚੀ ਵਰਗੀਆਂ ਧਾਰਾਂ ਪੈਂਦੀਆਂ। ਸਾਰੀ ਵੀਡੀਓ ਦੇਖ ਲਿਓ, ਉਦੋਂ ਬਾਅਦ ਚਲਾ ਲਿਓ ਫੋਨ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਤੁਸੀਂ ਕਰਨਾ ਹੈ। ਆਹ ਦੇਖੋ, ਪ੍ਰੋਪਰ ਚਵਾਈ ਆ। ਬਾਕੀ Dhillon dairy farm Bathinda channel ਦੇਖਣ ਦਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਜੇ ਆਪਾਂ ਇੱਕ ਵੀਡੀਓ ਦਾ ਕਲਿੱਪ ਵੀ ਛੱਡ ਦਈਏ, ਉਹ ਵੀ ਪਸ਼ੂ ਆਪਣਾ ਨਾਲ ਦੀ ਨਾਲ ਵਿਕ ਜਾਂਦਾ ਗਾ। ਹਾਂਜੀ, ਇਕੱਠੇ ਥਣ ਮੁੱਕਿਆ ਜੀ ਜਮਾਂ। ਕਰੀ ਚੱਲੋ ਜੀ। ਬੱਚੇ ਨੂੰ ਜ਼ਰੂਰ ਬਾਈ ਥੋੜ੍ਹਾ ਜਿਹਾ ਛੱਡ ਦੀ ਚੰਗਾ ਮਗਰ।
ਛੱਡ ਦਾਂਗੇ, ਦੋ ਕਿਲੋ ਡੂਢ ਕਿਲੋ ਰਹਿ ਜੂ ਹਜੇ ਵੀ ਜੀ।
ਹਾਂ, ਉਹੀ ਤਾਂ ਨਹੀਂ, ਦੁੱਧ ਦੀ ਗਾਰੰਟੀ ਆ ਨਾ ਵੀਰੇ?
ਹਾਂ ਹਾਂ, ਕਿਲੋ ਡੂਢ ਕਿਲੋ ਹਜੇ ਪਿਆ, ਮੂਹਰਲਾ ਥਾਂ ਘੱਟ ਕੱਢਾ ਆਪਾਂ,
ਠੀਕ ਹੈ, ਓਕੇ ਜੀ,
ਮਗਰ ਵੀ ਰਹਿੰਦਾ ਇਹ।
ਠੀਕ ਆ ਵੀਰੇ।
ਆਪਾਂ ਤਸੱਲੀ ਕਰਨੇ ਇਹ ਜੀ ਗੱਲ ਨਹੀਂ, ਤਸੱਲੀ ਤੇ ਦੇਣੀ ਆਪਾਂ।
ਨਹੀਂ ਠੀਕ ਹੈ, ਠੀਕ ਹੈ ਜੀ, ਠੀਕ
ਚਵਾਈ ਚ ਤਾਂ ਕੰਨਿਆਂ ਨੂੰ ਜਾਣ ਦੇ
ਠੀਕ ਹੈ ਜੀ। ਮੈਂ ਕਹਿੰਦਾ ਕਿਤੋਂ ਘਾਟ ਹੀ ਨਹੀਂ ਜੀ ਕੋਈ, ਕੁਆਲਿਟੀ ਪੂਰੀ ਫੁੱਲ ਆ। ਬਾਕੀ ਤਾਂ ਵੱਡੀ ਆ, ਬਾਲਟੀ ਜਮਾਂ ਨੇੜੇ ਆ ਗਈ ਆ ਹਨਾ। ਪੈਰ ਨਹੀਂ ਹਿਲਾਇਆ ਜਿੱਥੇ ਖੜ ਗਈ ਹਨਾ, ਉਵੇਂ ਨਹੀਂ ਗੱਲ।
ਨਾ ਜੀ, ਘਰ ਦਾ ਰਵਾ ਆਪਣਾ, ਕੱਟੀ ਤਿਆਰ ਕਰੀ ਵੇ ਨਹੀਂ ਗੱਲ।
ਠੀਕ ਹੈ, ਘਰ ਦਾ। ਬਾਕੀ ਪਾਲੀ ਜਾਂਦੇ, ਵੇਚੀ ਜਾਂਦੇ, ਚੱਲ।
ਹਾਂ ਹੂੰ ਹੂੰ
ਆ ਸਾਰੀਆਂ ਆਪਣੇ ਇਕੱਠੀ ਆ ਵੀ ਬੱਚੀ ਆ
ਠੀਕ ਹੈ ਜੀ, ਇਹਦੇ ਹੀ ਆ ਕੰਮ। ਠੀਕ ਹੈ ਜੀ,
ਦੋ ਕੋਈ ਆਪਾਂ ਬਿਠਾ ਕੇ
ਨਾ ਕੋਈ ਆਪਾਂ ਪਾਰ ਕਰਦੇ ਆ, ਕਰਕੇ ਤਿਆਰ ਕਰ ਕਰਕੇ ਦਿੰਦੇ ਆਪਾਂ।
ਠੀਕ ਹੈ ਜੀ। ਇੱਕ ਆਪਾਂ ਤੁਹਾਡੀ ਪਹਿਲਾਂ ਵੀ ਪਾਈ ਸੀ ਨਾ।
ਹਾਂ ਹਾਂ
ਠੀਕ ਹੈ ਜੀ, ਕਿਉਂਕਿ ਜਿਵੇਂ ਜਿਵੇਂ ਤਿਆਰ ਹੋਈ ਜਾਂਦੇ, ਉਹਦੇ ਮੈਂ ਵੀ ਦੇਖ ਕੇ ਗਿਆ, ਉਹਦੇ ਕੱਚੀ ਸੀ ਨਾ ਬਾਈ ਇਹ।
ਹਾਂ ਹਾਂ, ਉਹਦੇ ਕੱਚੀ।
ਠੀਕ ਹੈ ਜੀ,
ਇਹ ਵੀ ਹੁਣ ਥਾਂ ਥੋੜਾ ਵੀ ਤਾਂ ਵੇਚਦੇ ਐਵੇਂ, ਨਹੀਂ ਤਾਂ
ਓਕੇ ਜੀ, ਠੀਕ ਹੈ, ਠੀਕ। ਬਾਕੀ ਇਹ ਥਾਂ ਵੀ ਥੋੜਾ, ਬਾਕੀ ਦਾ ਜੇ ਕੋਈ ਪੈਸੇ ਦੀ ਕਮੀ ਹੁੰਦੀ ਉਹ ਵੀ ਪੂਰੀ ਹੋ ਜਾਂਦੀ ਆ।
ਹਾਂ,
ਤੇ ਆਪਾਂ ਪਾਲਦੇ ਕਾਹਦੀ ਖਾਤਰ ਇਹਨਾਂ ਨੂੰ ਹਨਾ।
ਬਾਈ ਤਾਂ ਸਾਨੂੰ ਥਾਂ ਦੀ ਕਮੀ ਆ, ਨਹੀਂ ਤਾਂ ਅਸੀਂ ਵੇਚਦੇ ਘਰੇ ਸਾਹਨੇਵਾਲ ਦੀ ਗੱਲ ਨਹੀਂ ਜਾ ਕਰਦਾ ਹੈ।
ਅੱਜ ਠੀਕ ਹੈ ਜੀ। ਬਾਕੀ ਦੀ ਗੱਲ ਆ ਦੇਖੋ ਤੁਹਾਡੇ ਸਾਹਮਣੇ ਜਿੰਨਾ ਕਿਹਾ ਹਜੇ ਦੁੱਧ ਪਿਆ ਹੈਗਾ। ਠੀਕ ਹੈ ਜੀ, ਤੇ ਬੱਚੇ ਨੂੰ ਛੱਡ ਦਿਓ ਬਾਈ, ਬਸ ਕਰੋ।
ਜਿਹੜੀ ਬਹੁਤ
ਛੱਡਤਾ ਇਹ ਕਿਲੋ ਕੁ ਛੱਡਤਾ, ਚੋਣਾ ਚੋ ਦਿੰਦੇ ਆ ਇਹ ਨੀ।
ਹਾਂ ਬਸ ਕਿਲੋ ਕਿਲੋ ਕਾ ਬਾਲਟੀ ਦਿਖਾ ਦਿਓ ਮਾੜੀ।
ਹਾਂ, ਲਓ ਜੀ,
ਆਹ ਦੇਖੋ ਜੀ, ਜਮਾ ਹੈਗਾ ਜੀ ਸਾਢੇ ਪੰਜ ਤੋਂ ਉੱਤੇ ਹੀ ਆ ਦੁੱਧ ਇਹ।
ਛੇ ਕਿਲੋ ਨੂੰ ਆਰਾਮ ਨਾਲ।
ਓਕੇ, ਛੱਡੋ ਬੱਚਾ। ਬਾਕੀ ਬੱਚਾ ਚਾਹੁੰਦਾ।
ਆਹ ਛੱਡ, ਮੋਰਲਾ ਥਾਂ ਰਹਿੰਦਾ ਇਹ।
ਹਾਂ, ਮੂਹਰਲੇ ਥਣਾਂ 'ਚ ਦੁੱਧ ਪਿਆ ਹਜੇ, ਕਾਫੀ ਦੁੱਧ ਪਿਆ ਹੈਗਾ।
ਹੂੰ
ਤੇ ਨੰਬਰ ਬਾਈ ਫੇਰ ਬੋਲੀ ਵੀਰ।
ਤਿਹੱਤਰ ਚਾਰ ਸੌ ਅੱਠ ਸਰਤਾਲੀ ਨੌ ਸੌ ਅੱਠ।
ਪਿੰਡ ਸੇਲਵਰਾਹ ਤੋਂ ਵੀਡੀਓ ਕਵਰ ਕੀਤੀ ਆ, ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਤੇ ਡਿਮਾਂਡ ਵੀਰ ਇਹਦੀ ਕੀ ਆ ਗਈ?
ਪੰਜ ਦੀ ਡੇਢ ਲੱਖ ਪੰਜ ਲੱਖ
ਮਾਨਦਾਨ ਹੋ ਜਾਊਗਾ। ਬਾਕੀ ਦੀ ਗੱਲ ਦੁੱਧ ਇਹਨੇ ਕੱਢ ਦੇਣਾ ਜਿੰਨਾ ਤੁਸੀਂ ਕਿਹਾ ਹਨਾ।
ਬਹੁਤਾ ਹੱਥ ਨੇ ਵੀ ਚਾਹੇ ਚੋਲੇ ਬੰਦਾ ਉਹ ਦੋਨੇ ਡੰਗ ਚੋਕ ਲੈ ਕੇ ਜਾਵੇ,
ਦਸ ਕਿਲੋ ਦੀ ਘੱਟ ਨਹੀਂ ਕਰ।
ਓਕੇ, ਡੇਢ ਲੱਖ ਦੇ ਵਿੱਚੋਂ ਮਾਨਤਾਨ ਹੋ ਜੂ।
ਮਾੜਾ ਮੋਟਾ ਕਰ ਦਾਂਗੇ ਜੀ।
ਓਕੇ, ਜੇ ਕੋਈ ਆਨਲਾਈਨ ਮੰਗਾਉਂਦਾ ਵੀਰੇ ਫੁੱਲ ਗਾਰੰਟੀ ਆ।
ਹਾਂ ਹਾਂ।
ਓਕੇ, ਬਾਲਟੀ ਤੁਹਾਡੇ ਸਾਹਮਣੇ ਭਰੀ ਪਈ ਆ।
ਹੂੰ।
ਬਾਕੀ ਭਾਵੇਂ ਚਾਰ ਡੰਗ ਚੋ ਕੇ ਲੈ ਜੇ।
ਬਾਕੀ ਸਾਰੇ ਵੀਰਾਂ ਨੂੰ ਓਕੇ ਜੀ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।